ਸਾਡੇ ਪਿਆਰੇ ਨਿੱਕੇ ਸਿੱਧੂ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਡਾ ਨਿੱਕਾ ਸਿੱਧੂ ਡਰਮ ਵਜਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਬੈਕਗਰਾਉਂਡ ਤੇ ਉਸਦੇ ਭਰਾ ਵੱਡਾ ਮੂਸੇਵਾਲਾ ਦਾ Song ਚੱਲ ਰਿਹਾ ਹੈ ਅਤੇ ਉਸਦੇ ਗਾਣੇ ਤੇ ਨਿੱਕਾ ਸਿੱਧੂ ਡਰਮ ਪਲੇ ਕਰ ਰਿਹਾ ਹੈ। ਨਿੱਕਾ ਸਿੱਧੂ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆ ਰਿਹਾ ਹੈ ਅਤੇ ਉਹ ਆਪਣੇ ਟੌਇਜ਼ ਨਾਲ ਖੇਲ ਰਿਹਾ ਹੈ, ਜੋ ਕਿ ਲੋਕਾਂ ਵੱਲੋਂ ਉਸ ਨੂੰ ਮਹਿੰਗੇ ਮਹਿੰਗੇ ਟੌਇਜ਼ ਗਿਫਟ ਕੀਤੇ ਹੋਏ ਹਨ। ਸਾਰੇ ਜਾਣੇ ਇਹ ਸੋਚਦੇ ਹਨ ਕਿ ਕਾਸ਼ ਅੱਜ ਸਿੱਧੂ ਮੂਸੇਵਾਲਾ ਜਿਉਂਦਾ ਹੁੰਦਾ ਤਾਂ ਉਹ ਵੀ ਆਪਣੇ ਛੋਟੇ ਭਰਾ ਨੂੰ ਇਸੇ ਤਰ੍ਹਾਂ ਹੀ ਖਿਡਾਉਂਦਾ ਅਤੇ ਉਸ ਨੂੰ ਗੋਦੀ ਚੱਕਦਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਸੀਂ ਤੁਹਾਨੂੰ ਦੱਸ ਦਈਏ ਕਿ ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ ਤਾਂ ਉਸ ਨੂੰ ਮਿਲਣ ਵਾਸਤੇ ਲੋਕਾਂ ਦੀ ਲੰਬੀ ਲਾਈਨ ਉਸ ਦੀ ਹਵੇਲੀ ਦੇ ਬਾਹਰ ਲੱਗੀ ਰਹਿੰਦੀ ਸੀ। ਸਿੱਧੂ ਮੂਸੇਵਾਲਾ ਬੱਚਿਆਂ ਦੇ ਨਾਲ ਕਾਫੀ ਪਿਆਰ ਰੱਖਦਾ ਸੀ, ਇਸ ਕਰਕੇ ਬੱਚੇ ਉਸ ਕੋਲ ਆਉਣਾ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਸੀ। ਚੱਲਦੀ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਵੱਡਾ ਸਿੰਗਰ ਹੋ ਕੇ ਵੀ ਸਿੱਧੂ ਮੂਸੇਵਾਲਾ ਕਿੰਨਾ ਡਾਊਨ ਟੂ ਅਰਥ ਹੈ ਅਤੇ ਉਸ ਨੂੰ ਮਿਲਣ ਦੇ ਲਈ ਦੂਰ ਦੂਰ ਤੋਂ ਲੋਕੀ ਉਸ ਦੀ ਹਵੇਲੀ ਦੇ ਬਾਹਰ ਪਹੁੰਚਦੇ ਸੀ ਅਤੇ ਸਿੱਧੂ ਮੂਸੇਵਾਲਾ ਹਰੇਕ ਨੂੰ ਮਿਲ ਕੇ ਫੇਰ ਹੀ ਰੋਟੀ ਪਾਣੀ ਖਾਂਦਾ ਸੀ। ਉਹ ਆਪਣੀ ਹਵੇਲੀ ਤੋਂ ਕਿਸੇ ਨੂੰ ਵੀ ਨਿਰਾਸ਼ ਕਰਕੇ ਤੋਰਨਾ ਨਹੀਂ ਚਾਹੁੰਦਾ ਸੀ। ਇਹੀ ਸੀ ਸਾਡੇ ਸਿੱਧੂ ਮੂਸੇਵਾਲੇ ਦਾ ਰੁਤਬਾ। ਅਗਰ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ। ਧੰਨਵਾਦ।